ਡੇਰਾ ਬਾਬਾ ਨਾਨਕ ਤੋਂ ਗੁਰਦੁਆਰਾ ਕਰਤਾਰਪੁਰ ਸਾਹਿਬ ਤੱਕ ਦਾ ਲਾਂਘਾ ਬਣਾਉਣ ਲਈ ਅੱਜ ਕੇਂਦਰੀ ਲੈਂਡ ਬੋਰਡ ਦੇ ਚੇਅਰਮੈਨ ਦੀ ਅਗਵਾਈ ਹੇਠ ਇੱਕ ਟੀਮ ਵੱਲੋਂ ਡੇਰਾ ਬਾਬਾ ਨਾਨਕ ਦੀ ਅੰਤਰਰਾਸ਼ਟਰੀ ਸਰਹੱਦ ਦਾ ਵਿਸ਼ੇਸ਼ ਤੌਰ ਤੇ ਦੌਰਾ ਕੀਤਾ ਗਿਆ। ਜ਼ੀਰੋ ਲਾਈਨ ਤੇ ਜ਼ਿਲ੍ਹਾ ਪੱਧਰ ਅਧਿਕਾਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਚੇਅਰਮੈਨ ਅਨਿਲ ਕੁਮਾਰ ਨੇ ਦੱਸਿਆ ਹੈ ਕਿ ਉਹ ਅੱਜ ਸਿਰਫ ਇਸ ਜਗ੍ਹਾ ਦਾ ਜਾਇਜ਼ਾ ਹੀ ਲੈਣ ਆਏ ਹਨ ਕਿ ਲਾਂਘਾ ਬਣਾਉਣ ਲਈ ਕਿੱਥੋਂ ਤੇ ਕਿੰਨੀ ਜ਼ਮੀਨ ਗ੍ਰਹਿਣ ਕਰਨੀ ਹੈ। ਉਹਨਾਂ ਕਿਹਾ ਕਿ ਅਗਲੀ ਮੀਟਿੰਗ ਦੌਰਾਨ ਇਹ ਸਪਸ਼ਟ ਕੀਤਾ ਜਾ ਸਕੇਗਾ ਕਿ ਡੇਰਾ ਬਾਬਾ ਨਾਨਕ ਵਾਲੇ ਪਾਸਿਓਂ ਲਾਂਘਾ ਤਿਆਰ ਕਰਨ 'ਚ ਕਿੰਨਾ ਸਮਾਂ ਲੱਗੇਗਾ। ਇਸ ਮੌਕੇ ਉਹਨਾਂ ਦੇ ਨਾਲ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵਿਪਨ ਉਜਵਲ ਅਤੇ ਡੇਰਾ ਬਾਬਾ ਨਾਨਕ ਦੇ ਐਸਡੀਐਮ ਅਸ਼ੋਕ ਸ਼ਰਮਾ ਤੋਂ ਇਲਾਵਾ ਬੀਐਸਐਫ ਦੇ ਅਧਿਕਾਰੀ ਵੀ ਮੌਜੂਦ ਸਨ। ਇਸ ਮੌਕੇ ਡਿਪਟੀ ਕਮਿਸ਼ਨਰ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਕੇਂਦਰ ਦੀ ਮਦਦ ਨਾਲ ਇਹ ਲਾਂਘਾ ਤਿਆਰ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਜਿਸ ਜ਼ਮੀਨ ਤੋਂ ਇਹ ਲਾਂਘਾ ਬਣਨਾ ਹੈ, ਉਹਨਾਂ ਜ਼ਮੀਨਾਂ ਦੇ ਮਾਲਕ ਕਿਸਾਨਾਂ ਨੂੰ ਵੀ ਸਰਕਾਰ ਬਣਦਾ ਮੁਆਵਜ਼ਾ ਦੇਵੇਗੀ।
ਕੀਤੀ ਜਾ ਰਹੀ ਹੈ ਤੇ ਕੀ ਅੱਜ ਵਿਜ਼ਿਟ ਦਾ ਪਰਪਸ ਕੀ ਸੀ?
ਸਰ ਅੱਜ ਅੱਜ ਪਹਿਲੀ ਇਹ ਹੋਇਆ ਹੈ ਕਿ ਸਰਕਾਰ ਨੇ ਸਟੇਟ ਗਵਰਨਮੈਂਟ ਨੇ ਕਰਤਾਰਪੁਰ ਪ੍ਰੋਜੈਕਟ ਨੂੰ ਪ੍ਰਾਇੋਰਟੀ ਦਿੱਤੀ ਹੈ। ਇਸ ਵਾਸਤੇ ਸਾਰੇ ਲੋਕ ਅਸੀਂ ਆਏ ਹਾਂ ਇੱਥੇ। ਅੱਜ ਡਿਸਕਸ ਹੋਇਆ ਹੈ, ਜ਼ਮੀਨ ਆਇਡੈਂਟੀਫਾਈ ਕਰਕੇ ਉਹਦੇ ਬਾਅਦ ਜਿੰਨੀ ਜ਼ਮੀਨ ਚਾਹੀਦੀ ਹੈ ਸਟੇਟ ਗਵਰਨਮੈਂਟ ਐਕਵਾਇਰ ਕਰੇਗੀ, ਸਾਰਾ ਉਹ ਕਰਾਂਗੇ। ਮਤਲਬ ਇਹ ਹੈ ਕਿ ਜਲਦੀ ਤੋਂ ਜਲਦੀ ਕੰਮ ਸ਼ੁਰੂ ਹੋਏਗਾ ਔਰ ਜਲਦੀ ਤੋਂ ਜਲਦੀ ਕੰਮ ਨੂੰ ਪੂਰਾ ਕਰਨਾ।
ਸਰ ਸਰ ਇੱਕ ਕੀਤੀ ਜਾ ਰਹੀ ਹੈ।
ਇਹ ਹਾਲੀ ਜਰਾ ਵੇਖ ਆ ਰਿਹਾ, ਏਜੰਸੀ ਸਾਡੇ ਦੱਸ ਰਹੇ ਨੇ ਕਿੰਨੇ ਚਾਹੀਦੇ ਨੇ, ਕਿੰਨਾ ਹੈ ਸਾਰਾ।
ਕਿਸਾਨ ਥੋੜੇ ਜਿਹੇ ਚਿੰਤਤ ਨੇ ਉਹਨਾਂ ਨੂੰ।
ਕਿਸਾਨਾਂ
ਸਾਹਿਬ ਮਾਈਕ ਥੱਲੇ ਕਰ ਲਓ, ਮਾਈਕ। ਧਾਲੀਵਾਲ ਸਾਹਿਬ ਮਾਈਕ ਥੱਲੇ ਕਰੋ।
ਉਹਦੇ ਹਿਸਾਬ ਨਾਲ ਉਹਨਾਂ ਨੂੰ ਮੁਆਵਜ਼ਾ ਮਿਲੇਗਾ, ਕਿਸੇ ਨੂੰ ਨੁਕਸਾਨ ਨਹੀਂ ਹੋਏਗਾ। ਸਾਰਿਆਂ ਨੂੰ ਖੁਸ਼, ਉਹਨਾਂ ਦੀ ਖੁਸ਼ੀ ਵਾਸਤੇ ਕਰ ਰਹੇ ਹਾਂ। ਇੱਥੇ ਇਹਨਾਂ ਜੋ ਬਣ ਜਾਏ ਕਰਤਾਰਪੁਰ ਉਹਨਾਂ ਦੇ ਵਾਸਤੇ।
ਉਹ ਲੋਗੋ ਥੱਲੇ ਕਰ ਲੋ, ਥੱਲੇ ਕਰ ਲੋ।
ਤਾਂ ਕਰੋ, ਤਾਂ ਕਰੋ।
ਯਾਰ ਤੁਸੀਂ ਆਪਣੀ ਕਰੀ ਜਾਓ ਬਾਈਟ।
बीस परसेंट काम हो चुका हमारे तो एक परसेंट काम
ਤੁਹਾਡੀ ਚਿੱਠੀਆਂ ਦੇ ਚੱਕਰ
लेकिन सर किसानों शुरू हो जाएगा काम कब तक?
किसानों की मांग है कि
ਉਹ ਸਟੇਟ ਗਵਰਨਮੈਂਟ ਉਹ ਆਪਣਾ ਜੋ ਸਟੇਟ ਗਵਰਨਮੈਂਟ
काम कब तक शुरू होगा जी? काम कब
ਸਾਹਿਬ ਉਹਨਾਂ ਦਾ ਕੰਮ ਤਾਂ ਸਾਹਮਣੇ ਨਜ਼ਰ ਆ ਰਿਹਾ।
ਪੈਂਤੀ ਪਰਸੈਂਟ ਤੋਂ ਵੱਧ ਹੋ
ਸਾਡੇ ਅੱਜ ਆਏ ਆ ਨਾ, ਅਗਲੀ ਵਾਰ ਆਵਾਂ ਕੰਮ ਸ਼ੁਰੂ ਹੋ ਜਾਏਗਾ।
ਬਿਲਕੁਲ ਕੁਝ ਵੀ ਨਹੀਂ।
ਠੀਕ ਹੈ।
ਕਿੰਨੇ ਕਿੰਨੇ ਸਮੇਂ ਕਿੰਨੇ ਸਮੇਂ 'ਚ ਕੰਪਲੀਟ ਹੋ ਸਕਦਾ ਜੀ?
ਪਤਾ ਹੈ ਕਿ ਕੋਰੀਡੋਰ ਬਣਦਾ ਹੈ ਤਾਂ ਸਿਰਫ ਰੋਡ ਦੇ ਨਾਲ ਨਹੀਂ ਬਣਦਾ, ਕਿਉਂਕਿ ਆਪਾਂ ਨੂੰ ਅੱਗੇ ਜਿੱਥੋਂ ਤੋਂ ਲਾਂਘਾ ਸ਼ੁਰੂ ਹੋਣਾ, ਉੱਥੇ ਇਨਫਰਾਸਟ੍ਰਕਚਰ ਚਾਹੀਦਾ ਹੈ, ਕਸਟਮ ਦੇ ਦਫ਼ਤਰ ਚਾਹੀਦੇ ਨੇ ਆਪਾਂ ਨੂੰ, ਉਹਨਾਂ ਦੇ ਜਿਹੜੇ ਸਿਕਿਉਰਿਟੀ ਦੇ ਦਫ਼ਤਰ ਚਾਹੀਦੇ ਨੇ, ਬੰਦਾ ਉੱਤੇ ਜਾਊਗਾ, ਟਰਮੀਨਲ ਬਣਨਾ ਹੈ ਉੱਥੇ। ਤਾਂ ਉਹਦੇ ਲਈ ਸਾਰੇ ਦੇ ਲਈ ਅੱਜ ਇੱਥੇ ਮੀਟਿੰਗ ਕਰੀ ਕੀਤੀ ਹੈ ਉਹਨਾਂ ਨੇ, ਲੈਂਡ ਪੋਰਟ ਅਥਾਰਟੀ ਨੇ, ਔਰ ਇੱਥੇ ਇੰਟੀਗ੍ਰੇਟਿਡ ਚੈੱਕ ਪੋਸਟ ਦੇ ਬਾਰੇ ਉਹਨਾਂ ਨੇ ਸਾਡੇ ਤੋਂ ਡਿਸਕਸ ਕੀਤਾ ਹੈ ਔਰ ਜਲਦੀ ਹੀ ਲੈਂਡ ਪੋਰਟ ਅਥਾਰਟੀ ਵੱਲੋਂ ਇਹ ਜਿਹੜਾ ਇੰਟੀਗ੍ਰੇਟਿਡ ਚੈੱਕ ਪੋਸਟ ਦੇ ਬਾਰੇ ਸਾਨੂੰ ਹੋਰ ਡਿਟੇਲਸ ਭੇਜੀ ਜਾਣਗੀਆਂ ਤੇ ਉਹਦੇ ਬਾਰੇ ਫਿਰ ਜਿਹੜੀ ਵੀ ਪਲਾਨਿੰਗ ਫਾਈਨਲ ਕਰਨਗੇ, ਅਸੀਂ ਤੁਹਾਡੇ ਨਾਲ
ਹੁਣ ਤੱਕ ਸਰ ਕੀ ਕੀ ਹੋ ਚੁੱਕਾ?
ਅਭੀ ਆਪਣਾ ਜਿਹੜਾ ਕੋਰੀਡੋਰ ਹੈ ਰੋਡ ਦਾ, ਉਹਦਾ ਆਪਣੇ ਜਿਹੜਾ ਬਣ ਰਿਹਾ ਹੈ, ਉਧਰ ਤੋਂ ਆਪਾਂ ਮੇਨ ਰੋਡ ਤੋਂ ਪਿੱਛੇ ਤੋਂ ਜਿਹੜੀ ਗੁਰਦਾਸਪੁਰ ਵਾਲੀ ਰੋਡ ਆ ਰਹੀ, ਉਸ ਤੋਂ ਲੈ ਕੇ ਆਪਾਂ ਪੁਆਇੰਟ ਤੱਕ ਆਉਣਾ ਹੈ, ਉਹ ਉਹ ਉਹਦ ਰੋਡ ਦਾ ਹੋ ਚੁੱਕਿਆ ਹੈ, ਇੱਕ ਆਪਣਾ ਨੋਟੀਫਿਕੇਸ਼ਨ ਹੋ ਚੁੱਕਿਆ ਹੈ ਕਾਲਾ ਦਾ, ਮਤਲਬ ਲੈਂਡ ਐਕੁਜੀਸ਼ਨ ਕਲੈਕਟਰ ਦਾ, ਐਸਡੀਐਮ ਸਾਹਿਬ ਦਾ, ਜਿਨ੍ਹਾਂ ਨੇ ਜ਼ਮੀਨ ਲੈਣੀ ਹੈ। ਨਾਲ ਉਹ ਖਸਰਾ ਨੰਬਰ ਆਇਡੈਂਟੀਫਾਈ ਹੋ ਗਏ ਜਿੱਥੋਂ ਤੋਂ ਕੋਰੀਡੋਰ ਨਿਕਲਣਾ ਹੈ।
ਸਰ, ਕਿੰਨੇ ਏਕੜ ਬਣਦੀ ਹੈ ਜੀ?
ਮੰਗਾਂ ਹੈਗੀਆਂ ਨੇ, ਉਹਨਾਂ ਦਾ ਕਹਿਣਾ ਕਿ ਸਾਨੂੰ
ਐਸ ਪਰ ਲਾਅ ਹੋਏਗਾ ਜੀ, ਜਦੋਂ ਸਰਕਾਰ ਦਾ ਲਾਅ।
ਸਰ, ਕਿੰਨੀ ਇਹ ਜ਼ਮੀਨ ਅਕਵਾਇਰ ਕਰਨੀ ਹੈ?
ਕਿੰਨੇ ਏਕੜ ਬਣਦੀ ਹੈ ਜੀ?
ਤੇ ਸਰ, ਉਸ ਤੋਂ ਇਲਾਵਾ ਜਿਹੜੀ ਇਹ ਤੇ ਰੋਡ ਦੀ ਗੱਲ ਹੋ ਗਈ ਸਰ, ਜਿੱਦਾਂ ਤੁਸੀਂ ਕਿਹਾ ਕਸਟਮ ਆਫਿਸ ਜਾਂ ਦੂਸਰੇ, ਉਹਨਾਂ ਵਾਸਤੇ
ਵੱਲੋਂ ਲੈਂਡ ਪੋਰਟ ਅਥਾਰਟੀ ਦੇ ਆਪਣੇ ਨੋਰਮਸ ਨੇ, ਇਹ ਸਾਨੂੰ ਉਹ ਦੇਣਗੇ। ਉਹਨਾਂ ਦੇ ਆਪਣੇ ਨੋਰਮਸ ਹੈ ਕਿ ਇੰਟੀਗ੍ਰੇਟਡ ਚੈੱਕ ਪੋਸਟ ਦੇ ਲਈ ਕਿੰਨੀ ਬਾਈ ਕਿੰਨੇ ਦੀ ਇਹਨਾਂ ਨੂੰ ਜਗ੍ਹਾ ਚਾਹੀਦੀ ਹੈ, ਉਹ ਫਿਰ ਸਾਨੂੰ ਕਲੀਅਰ ਕਰਕੇ ਦੇਣਗੇ, ਉਹਦੇ ਬਾਅਦ ਅਸੀਂ ਉਹਨਾਂ ਨੂੰ ਐਕਵਾਇਰ ਕਰਾਂਗੇ।
ਸਰ, ਇੱਕ ਸਟੇਟ ਗਵਰਨਮੈਂਟ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਪ੍ਰਪੋਜ਼ਲ ਬਣਾਈ ਗਈ ਸੀ ਕਿ ਪਾਰਕਿੰਗ ਵਾਸਤੇ ਲੌਜ ਜਿਹੜੇ ਕੀਤੇ ਜਾਣੇ ਜਾਂ ਹੋਰ ਜਿਹੜੀ ਜਿਹੜੀ ਬਣਾਈ ਜਾਣੀ, ਉਹਦੇ ਵਿੱਚ ਟੋਟਲ ਕਿੰਨਾ ਤੁਸੀਂ ਪ੍ਰੋਜੈਕਟ ਬਣਾ ਕੇ ਭੇਜਿਆ ਹੈ, ਕਿੰਨੀ ਐਕਵਾਇਰ?
ਪਾਰਕਿੰਗ ਮੇਰੇ ਨਾਲ
ਤੁਸੀਂ ਇੱਕ ਨਾ ਇਹਨੂੰ ਕਰ ਰਹੇ ਹੋ, ਕਲੱਬ ਕਰ ਰਹੇ ਹੋ।
ਹਾਂਜੀ।
ਕੋਰੀਡੋਰ ਹੋਰ ਚੀਜ਼ ਆ, ਪਾਰਕਿੰਗ ਦੇ ਜਿਹੜਾ ਹੋਰ ਚੀਜ਼ ਆ,
ਕੋਰੀਡੋਰ ਦੀ ਆਪਾਂ ਕੋਰੀਡੋਰ ਚ ਉਹ ਉਹ ਵੱਖਰੀ ਗੱਲ ਹੈ, ਉਹਦੇ ਉਹਦੇ ਬਾਰੇ ਨਹੀਂ ਆਪਾਂ ਅੱਜ ਕੋਰੀਡੋਰ ਦੇ ਬਾਰੇ ਗੱਲ ਕਰੀਏ।
ਸਰ, ਕਿੰਨੀ ਲੈਂਡ ਐਕਵਾਇਰ ਕਰ ਰਹੇ ਹੋ? ਕਿੰਨੀ ਲੈਂਡ ਕਰ ਰਹੇ ਹੋ?
ਕੋਈ ਮੈਂ ਦੱਸ ਰਿਹਾ ਨਾ, ਸਾਡੀ ਜਿਹੜੀ ਰੋਡ ਦੀ ਹੈ ਉਹ ਕਿੰਨੀ?
ਚੁਤਾਲੀ ਏਕੜ।
ਨਹੀਂ, ਰੋਡ ਦੀ ਹੈ ਚਾਰ ਏਕੜ।
ਹਾਂਜੀ।
ਬਾਕੀ ਆਪਾਂ ਅਭੀ ਇਹਨਾਂ ਦੇ ਵੱਲੋਂ ਫਾਈਨਲ ਰਿਕੁਆਇਰਮੈਂਟ ਆਣੀ ਆਪਾਂ ਨੇ ਕਿ ਇਹਨਾਂ ਨੇ ਕਿੰਨੀ ਜ਼ਮੀਨ ਲੈਣੀ ਹੈ, ਲੈਂਡ ਪੋਰਟ ਅਥਾਰਟੀ ਨੇ ਆਪਣੀ ਇੰਟੀਗ੍ਰੇਟਡ ਚੈੱਕ ਪੋਸਟ ਬਣਾਉਣ ਦੇ ਲਈ ਕਿੰਨੀ ਜਗ੍ਹਾ ਚਾਹੀਦੀ ਹੈ, ਇਹ ਆਪਾਂ ਨੂੰ ਫਾਈਨਲ ਕਰਨਗੇ, ਉਹਦੇ ਬਾਅਦ ਆਪਾਂ
ਇਹ ਸਭ ਕਿੰਨਾ ਕੁ ਐਕਸਪੈਕਟ ਕਰੀਏ, ਕਿੰਨੇ ਕੁ ਐਕਸਪੈਕਟ ਕਰੀਏ ਵੀ ਇਹ ਕੰਮ ਜਿਹੜਾ ਵਾ ਸ਼ੁਰੂ ਹੋ ਜਾਏਗਾ ਕੁਝ ਟਾਈਮ?
ਤੁਸੀਂ ਦੇਖ ਰਹੇ ਹੋ, ਜਲਦੀ ਤੋਂ ਜਲਦੀ।
ਤੁਹਾਨੂੰ ਦੱਸ ਦਈਏ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਬਣਾਉਣ ਲਈ ਕੇਂਦਰ ਤੇ ਪੰਜਾਬ ਸਰਕਾਰ ਵੱਲੋਂ ਤਿਆਰੀਆਂ ਆਰੰਭ ਦਿੱਤੀਆਂ ਗਈਆਂ ਹਨ ਅਤੇ ਇਸ ਲਾਂਘੇ ਲਈ ਡੇਰਾ ਬਾਬਾ ਨਾਨਕ, ਚੰਦੂ ਨੰਗਲ, ਜੌੜੀਆਂ ਖੁਰਦ ਅਤੇ ਪੱਖੋਕੇ ਟਾਹਲੀ ਸਾਹਿਬ ਦੇ ਪਿੰਡਾਂ ਦੀ ਜ਼ਮੀਨ ਗ੍ਰਹਿਣ ਕੀਤੀ ਜਾਵੇਗੀ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।